ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਰਹਿਣ ਵਾਲਾ ਵਾਲ ਚ ਕਿਵੇਂ ਭੈਣ ਦੀ ਲੈ। ਹੋਰ ਮਿੱਤਰੋ, ਕੀ ਬਣਦਾਗਾ? ਤੇ ਕਰ ਦਈਏ ਵੀਡੀਓ ਦੀ ਸਟਾਰਟਿੰਗ ਆਪਾਂ। ਤੇ ਅੱਜ ਮੌਸਮ ਬਹੁਤ ਵਧੀਆ ਕੱਲ ਦੇ ਮੁਕਾਬਲੇ। ਕੱਲ ਤਾਂ ਬਹੁਤ ਗੜੇ ਗੁੜੇ ਲਟਰਮ ਪਟਰਮ ਬਥੇਰਾ ਕੁਛ ਸੀਗਾ, ਤੇ ਅੱਜ ਲਗਭਗ ਕੰਮ ਸੈੱਟ ਹੈਗਾ। ਤੇ ਹੁਣ ਬਣਾਉਣ ਦੀ ਵੀਡੀਓ ਦੀ ਬਣਾਉਣ ਦੀ ਪਹੁੰਚ ਜੀ ਪਈ ਆ ਮਾੜੀ ਜੀ। ਪਹਿਲਾਂ ਪਿਆ ਹੀ ਸੀ, ਮੈਂ ਤਾਂ ਫੋਨ ਹੀ ਦੇਖੀ ਆ। ਹੁਣ ਰੋਟੀ ਰਾਟੀ ਖਾਂਦੇ ਆ। ਬਾਕੀ ਘਰੇ ਕੋਈ ਹੈ ਨਹੀਂ, ਉਹ ਗਏ ਆ ਭੋਗ ਤੇ ਸਾਰੇ। ਤੇ ਰੋਟੀ ਅੱਜ ਆਪ ਨੂੰ ਚੱਕ ਕੇ ਖਾਣੀ ਪਊਗੀ, ਸੈਟਿੰਗ ਕਰਕੇ ਸਾਰੀ। ਰੋਟੀ ਰਾਟੀ ਖਾ ਲਈਏ ਤੇ ਫਿਰ ਕਰਦੇ ਆ ਅੱਗੇ ਕੰਟੀਨਿਊ ਵੀਡੀਓ ਆਪਣੀ, ਠੀਕ ਆ? ਤੇ ਦਿਖਾਉਂਦੇ ਆ ਤੁਹਾਨੂੰ ਕੁਝ ਨਵਾਂ ਹੋ ਸਕਿਆ ਤਾਂ। ਤੇ ਪਹਿਲਾਂ ਰੋਟੀ ਰਾਟੀ ਖਾ ਲਈਏ ਤੇ ਫਿਰ ਕਰ ਦਿਆਂਗੇ। ਲਓ ਬਾਬਿਓ, ਤੇ ਚੱਲ ਪਿਆ ਤਾਂ ਮਨਪ੍ਰੀਤ ਕੋਲ ਤੇ ਵੇਹਣੇ ਮੰਡੀ ਮੁੰਡੀ ਚੱਲਾਂਗੇ ਅੱਜ, ਲਿਆਵਾਂਗੇ ਸਮਾਨ ਸੱਲਾ ਵੀ ਹਨਾ। ਤੇ ਚੱਲ ਕੇ ਦਿਖਾਉਣੇ ਤੁਹਾਨੂੰ ਫਿਰ ਉੱਥੇ। ਲਓ ਜੀ, ਆ ਗਏ ਇੱਧਰ ਦੇ ਘਰੇ ਤੇ ਮਨਪ੍ਰੀਤ ਬੰਦਾ ਘਰੇ ਆ ਤਾਂ ਰੋਟੀ ਰਾਟੀ ਖਾਂਦਾ ਹੋਊਗਾ। ਬਾਕੀ ਜੋ ਇਹਨੇ ਚੱਲਦੇ ਆ ਮੰਡੀ ਮੁੰਡੀ ਤੇ ਚੱਲ ਕੇ ਲਿਆਉਣੇ ਆ ਸਮਾਨ ਛਤਰੀਆਂ ਛੁਤਰੀਆਂ ਵਾਲਾ ਵੇਹਣੇ ਆ ਜੇ। ਬਾਕੀ ਮੌਕਾ ਸੋ ਜਾਣਾ ਵੀ ਕੀ ਕਰਨਾ ਕੀ ਨਹੀਂ ਕਰਨਾ ਨਾ। ਚਲੋ ਕੋਈ ਨਹੀਂ, ਕਰਦੇ ਆ ਫਿਰ। ਲਓ ਬਾਬਿਓ, ਤੇ ਹੁਣ ਚੱਲਦੇ ਆ ਮੰਡੀ। ਤੇ ਗੱਡੀ ਮਨਪ੍ਰੀਤ ਕੀ ਲੈ ਗਿਆ ਮਨਪ੍ਰੀਤ ਦਾ ਡੈਡੀ, ਤੇ ਆਪਣੀ ਯਾਰ ਬੇਲੀ ਹੈਪੀ ਦੀ ਗੱਡੀ ਪੁੱਛਿਆ ਆਹ ਘਰ ਵਾਲੇ ਦੀ, ਤੇ ਉਹ ਉਹਦਾ ਕਾਲਜ ਫਿਰਦਾ, ਕਹਿੰਦਾ ਗੱਡੀ ਘਰੇ ਖੜੀ ਆ, ਕੋਈ ਚੱਕਰ ਨਹੀਂ, ਕਹਿੰਦਾ ਲੈ ਜਾ। ਚਲੋ ਫਿਰ ਗੱਡੀ ਕੱਢ ਲਈਏ ਤੇ ਚੱਲਦੇ ਆ ਫਿਰ ਆਪਾਂ। ਲਓ ਬਾਬਿਓ, ਆ ਗਏ ਗਿੱਦੜਬਾਹੇ। ਤੇ ਕਾਕਾ ਦਵਾਈ ਦੇ ਕੱਪੜੇ ਆਪ ਲੈਂਦਾ, ਦਵਾਉਂਦਾ ਨਹੀਂ। ਤੇ ਬਸ ਹੁਣ ਸਮਾਨ ਸਮੂਨ ਲੈ ਕੇ ਆਵਾਂਗੇ ਥੋੜਾ ਅੰਦਰ ਫਿਰਦੇ ਵੀ, ਤੇ ਫਿਰ ਚੱਲ ਕੇ ਆਪਣੇ ਕਰਦੇ ਆ ਕੱਪੜਾ ਕੁੱਪੜੇ ਲੈ ਕੇ ਆਉਣੇ ਉਹਦੇ ਆਪਾਂ ਦੂਜੇ ਛਤਰੀਆਂ ਛੁਤਰੀਆਂ ਵਾਲੇ। ਉਹ ਗਿੱਦੜਬਾਹੇ ਆ ਗਏ ਲਗਭਗ ਆਪਾਂ, ਲਗਭਗ ਨਹੀਂ ਆ ਗਏ। ਮੇਰੇ ਨੇੜੇ ਵੀ ਨਹੀਂ ਆਉਂਦੇ ਇਹ। ਦੇਖੀ ਤਲੀ ਤੇ ਖਾਂਦੇ ਆ।
ਇਹ ਪਾਉਣ ਤੇ ਡੈਡੀ ਨੇ ਕਈ ਵਾਰੀ ਖਵਾਤਾ।
ਹੂੰ।
ਹੋਰ ਕੀੜੇ ਆਈ ਜਾਂਦੇ ਥੱਲੇ, ਗਾਂਹ ਕਰ ਦੋ।
ਲੈ, ਤਲੀ ਤੇ ਖਾਂਦੇ ਆ। ਦੂਜੇ ਡਰਦੇ ਆ ਥੋੜਾ ਜਿਹਾ ਇਹ, ਨਹੀਂ ਤਾਂ ਸਾਰੇ ਖਾ ਲੈਣ। ਵੇਖ ਨਾ। ਹਾਂ। ਹਾਂਜੀ ਬਾਬਿਓ, ਤੇ ਅੱਜ ਆਪਾਂ ਵੀਡੀਓ ਸਟਾਰਟ ਕਰਦੇ ਆ ਅਗਲੇ ਦਿਨ, ਠੀਕ ਆ? ਤੇ ਕੱਲ ਆਪਾਂ ਸਮਾਨ ਸਮੂਨ ਸਾਰਾ ਲਗਭਗ ਸਾਰਾ ਲੈ ਆਏ ਸੀਗੇ ਹਨਾ, ਤੇ ਉਹ ਕੱਲ ਵੀਡੀਓ ਨਹੀਂ ਬਣਾਈ ਗਈ, ਤੇ ਕੁਛ ਕੁ ਕੱਲ ਵਾਲੀ ਵਿੱਚ ਐਡ ਕਰਾਂਗੇ ਤੇ ਕੁਛ ਅੱਜ ਵੇਹਣੇ ਆਪਾਂ ਜਿਹੜਾ ਸਮਾਨ। ਪਰ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਆਪਣਾ ਸਮਾਨ, ਠੀਕ ਆ? ਆਹ ਵੇਖ ਲਓ, ਆਹ ਤਹਿ ਲਿਆਂਦੀਆਂ ਤੇ ਆਹ ਲਿਆਂਦਾ ਆਪਣੇ ਪਿੰਜਰਿਆਂ ਵਾਲਾ ਮੈਟ।
ਓਕੇ, ਤੇ ਤੁਹਾਨੂੰ ਪਤਾ ਹੀ ਜੀ, ਮਨਪ੍ਰੀਤ ਦੀ ਵੀਡੀਓ ਤੁਸੀਂ ਵੇਖ ਹੀ ਲਓਗੇ, ਆਹ ਲਟਰਨ ਪਟਰਨ ਸਾਰਾ ਹੈਗਾ। ਤੇ ਅੱਜ ਵੇਹਣੇ, ਅੱਜ ਕਰਦੇ ਆ ਕੰਮ ਸਟਾਰਟ ਇਹਦਾ, ਠੀਕ ਆ। ਮਤਲਬ ਜਿਹੜੇ ਪਿੰਜਰਿਆਂ ਪੁੰਜਰਿਆਂ 'ਚ ਆਪਣੇ ਪਾਉਣ ਵਾਲੇ ਆਏ ਹਨਾ, ਆਹ ਜਾਲ ਜੂਲ ਚ ਜਾਂ ਡੋਲੀਆਂ 'ਚ ਹਨਾ, ਤੇ ਉਹ ਆਪਾਂ ਅੱਜ ਪਾਉਣੇ ਆ, ਠੀਕ ਆ ਬਈ। ਤੇ ਫਿਰ ਸਿਉਣੀਆਂ ਛਤਰੀਆਂ ਛੁਤਰੀਆਂ, ਸਾਰਾ ਕੁਝ ਸਮਾਨ ਕਰਾਂਗੇ ਕਲੀਅਰ। ਅੱਜ ਹੋ ਗਿਆ, ਅੱਜ ਕਰਾਂਗੇ, ਤੇ ਜੇ ਇੱਕ ਦੋ ਦਿਨ ਲੱਗਦੇ ਆ, ਮੰਨ ਲਾ ਕੱਲ ਨੂੰ ਹੋ ਜੂ ਨਹੀਂ ਹਨਾ, ਕੁਛ ਕੱਲ ਨੂੰ ਕਰਦੇ ਆ, ਕੁਛ ਅੱਜ ਕਰ ਦਿਆਂਗੇ। ਤੇ ਬਸ ਅੱਜ ਕੰਮ ਕਰਦੇ ਸਟਾਰਟ। ਤੇ ਕੇਰਾਂ ਹੁਣ ਆਉਣ ਦਿਓ ਮਨਪ੍ਰੀਤ ਨੂੰ, ਤੇ ਬਾਕੀ ਤੁਹਾਨੂੰ ਸਮਾਨ ਦਿਖਾਤਾ ਸਾਰਾ ਵਾਢੇ ਲੋਟ। ਤੇ ਫਿਰ ਆਪਣੇ ਕੋਲ ਹੈਗਾ ਪੰਜ ਤਾਂ ਹੈਗੇ ਆਪਣੇ ਕੋਲੇ, ਪੰਜ ਹੀ ਆਪਣੇ ਕੋਲ ਜਾਲ, ਹਾਂ, ਡੋਲੀਆਂ ਡਾਲੀਆਂ ਪੰਜ ਆ, ਪੰਜ ਕੀ ਆ, ਹਾਂ। ਤੇ ਛਤਰੀਆਂ ਵੀ ਪੰਜ ਆ ਲਾਉਣ ਵਾਲੀਆਂ ਆਪਣੀਆਂ, ਤਾਇਆਂ ਪੰਜਾਂ ਤਾਇਆਂ ਲਾਉਣੀਆਂ ਤੇ ਪੰਜਾਂ 'ਚ ਪਾਉਣੇ ਆਪਣਾ ਆਹ ਮੈਟ। ਤੇ ਚੱਲੋ ਫਿਰ ਤੇ ਕਰਦੇ ਹਾਂ ਤਿਆਰੀ ਇਹਨੇ। ਤੇ ਕੇਰਾਂ ਥੋੜਾ ਜਿਹਾ ਪਿਉਰੀ ਚੱਲ ਕੇ ਆਉਣਾ, ਕਬੂਤਰੀ ਚੱਕ ਕੇ ਲਿਆਉਣੀ ਉੱਥੋਂ ਆਪਾਂ, ਤੇ ਫਿਰ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ। ਤੇ ਕੇਰਾਂ ਮਨਪ੍ਰੀਤ ਨੂੰ ਆਉਣ ਦਿਓ। ਲਓ ਬਾਬਿਓ, ਤੇ ਲੌਕ ਖੁੱਲਾ ਪਿਆ ਸੀ ਤੇ ਬਾਰੀ ਨਹੀਂ ਖੁੱਲੀ ਸੀ ਮਨਪ੍ਰੀਤ ਨੇ। ਤੇ ਬਾਕੀ ਲਾਈਟ ਲੂਟ ਬੰਦ ਕਰ ਦਈਏ। ਤੇ ਲਾਈਟਾਂ ਮਤਲਬ ਬਾਹਰ ਨਹੀਂ ਬੰਦ ਕਰੀ ਪਿਆ ਸੀ ਉਹ, ਤੇ ਆਹ ਕਰ ਦਈਏ ਬੰਦ ਤੇ ਖੋਲ ਦਈਏ ਬਾਰੀਆਂ ਬੂਰੀਆਂ। ਬਾਕੀ ਇਧਰ ਆਪਣੇ ਬੈਠੇ ਆ ਚੋਬਰ, ਠੀਕ ਹੈ। ਆ ਜੀ ਬੱਤਾ ਐਸਾ ਹੈ। ਲਓ ਜੀ, ਖੋਲ ਦਈਏ ਬਾਰੀ, ਚੱਕੋ ਜੀ। ਤੇ ਚੱਕ, ਬਾਰੀ ਖੁੱਲ ਗਈ ਹੈ। ਤੇ ਚਲੋ ਹੁਣ ਬਹਿੰਦੇ ਆ ਬਾਹਰ ਚੱਲ ਕੇ ਤੇ ਬਹਿੰਦੇ ਆ ਫਿਰ। ਲੈ ਬਈ, ਕਰਦੇ ਆ ਪਿੰਜਰਿਆਂ ਦੇ ਵਿੱਚ ਮੈਟ ਲਾਉਣ ਦੀ ਤਿਆਰੀ। ਤੇ ਚੱਕ ਕੇ ਲੈ ਕੇ ਉਧਰ ਆਪਾਂ ਨਾ।
ਹਾਂਜੀ। ਇਧਰੋਂ ਚੱਕ ਕੇ ਸਾਰਾ ਸਮਾਨ ਉਧਰ ਲੈ ਚੱਲਦੇ ਆ।
ਦੂਜੇ ਘਰ ਲੈ ਕੇ ਚੱਲਾਂਗੇ।
ਤੇ ਬੈਠੇ ਵਧੀਆ ਲਾਈ ਜਾਵਾਂਗੇ।
ਹਾਂ।
ਠੀਕ ਹੈ, ਬੇਫਿਕਰੀ ਨਾਲ।
ਤੇ ਸਹੀ ਆ।
ਤੇ ਆਰਾਮਦਾਰੀ ਨਾਲ।
ਹਾਂ, ਤੂੰ ਲੈ ਚੱਲੀਏ ਫਿਰ ਹੁਣ ਆਪਾਂ।
ਪਾਉਣੇ ਹੱਥ ਚੱਲ ਕੇ।
ਚੱਲ ਫਿਰ। ਲੈ ਭਾਈ, ਚਲੋ ਚੱਕੀਏ ਫਿਰ।
ਚੱਕਦੇ ਆ। ਤੇ ਮੁੰਡਿਆ, ਮੇਰੀ ਗੱਲ ਸੁਣ।
ਤੇ ਹਾਂ।
ਤੇ ਉਹ ਆਪਣਾ ਫੁੱਟ ਫੁੱਟ ਦੇ ਟੋਟੇ ਹੋ ਜਾਣਗੇ ਲੰਮੇ, ਹਨਾ?
ਹਾਂ।
ਫੁੱਟ ਤੇ 2 ਫੁੱਟ, ਮੇਰੇ ਹਿਸਾਬ ਨਾਲ ਗੱਲ ਬਣ ਜੂਗੀ।
ਬਣਾ ਕੇ ਲੈ ਜਾਂਗੇ ਹੌਲੀ ਹੌਲੀ।
ਬਾਕੀ ਦੇਖਦੇ ਆ। ਚੱਲ ਆਹ ਨਹੀਂ ਲੈ ਕੇ ਜਾਂਦੇ, ਕੱਲੇ
ਇਹ ਤਾਂ ਬਾਅਦ ਬਚਿਆ ਬੁਚਿਆ ਫੇਰ ਵੇਖਣਾ, ਇਹਨੂੰ ਸਾਫ਼ ਵੀ ਕਰਨਾ ਪਿਆ ਤਾਂ ਫਿਰ ਜੀ।
ਹਾਂ, ਆਹ ਚੱਕ ਕੇ ਚੱਲਦੇ ਆ।
ਚੱਲ ਫਿਰ ਇਹ ਲੈ ਚੱਲ। ਲੈ ਭਾਈ, ਚੱਲ ਕਰ ਅੰਦਰ, ਇਹ ਤਾਂ ਲਿਆਂਦੀ ਡੋਲੀ ਦੇ ਅੰਦਰ।
ਇੱਕ ਹੱਥ ਤੇ ਆਪਾਂ ਲਾ ਇੱਥੇ।
ਇੱਕ ਮਿੰਟ।
ਹਾਂ।
ਇੱਕ ਹੱਥ 'ਚ ਪਾਉ ਮੈਂ ਤਾਂ ਔਖਾ ਸੌਖਾ ਜਿਹਾ।
ਕੋਈ ਗੱਲ ਨਹੀਂ।
ਕੈਮਰਾਮੈਨ ਨਾਲ ਦੀ ਨਾਲ ਬਣਨਾ ਪੈਂਦਾ।
ਇੱਥੇ ਰੱਖ ਦੇ ਕਰ।
ਕੰਮ ਇੱਥੇ ਸਟਾਰਟ ਕਰਾਂਗੇ ਸ਼ਾਮੇ ਜੀ, ਇੱਥੇ ਹੀ ਸਹੀ ਆ।
ਇੱਥੇ ਸਹੀ ਆ।
ਹਾਂ।
ਇਧਰੋਂ ਬਾਹਰ ਜੜ ਕੇ।
ਹਾਂ।
ਇੱਥੇ ਕਰ ਲਿਆ ਸਟਾਰਟ।
ਇੱਥੇ ਹੀ ਕਰ ਲੈ ਵਧੀਆ।
ਇੱਕ ਤਾਂ ਲਿਆਂਦਾ ਪੀਸ।
ਤੇ
ਦੋ ਪੀਸ ਰਹੇ, ਉਹ ਤਿੰਨ ਪੀਸ ਰਹੇ, ਉਹ ਵੀ ਚੱਕ ਲਏ।
ਉਹ ਗੇਟ 'ਚ ਹੀ ਪਿਆ ਇੱਥੇ।
ਊਂ ਨਾ ਕੋਈ ਪੀੜੀ ਚੱਕ ਲਿਆ।
ਪਈ ਐ।
ਦੇਖਣਾ।
ਇਹ ਹਾਂ, ਉਹ ਪਈ ਬਾਹਰ ਕੇ।
ਪਈ ਆ, ਪਈ ਆ ਜੀ, ਨਹੀਂ ਤਾਂ ਲਿਖ ਦਿੰਦੇ ਜੀ ਸਾਡੇ ਪਿੰਜਰੇ ਹੋਈ ਚੋਰੀ।
ਹਾਂ, ਚਲੋ ਜੀ।
ਆਇਓ ਜੀ।
ਚਲੋ ਜੀ, ਚਲੋ। ਛਤਰੀਆਂ ਵੀ ਚੱਕ ਲਈਆਂ।
ਪਿੰਜਰਾ ਵੀ ਚੱਕ ਲਿਆ।
ਪਿੰਜਰਾ ਵੀ ਚੱਕ ਲਿਆ। ਛਤਰੀਆਂ ਦਾ ਕੰਮ ਕੱਲ ਨੂੰ ਕਰਾਂਗੇ, ਇਹ ਅੱਜ ਨਹੀਂ।
ਕੰਮ ਅੱਜ ਕਰਾਂਗੇ।
ਪਿੰਜਰਿਆਂ ਦਾ ਕੰਮ ਅੱਜ ਕਰਾਂਗੇ, ਛਤਰੀਆਂ ਦਾ ਕੱਲ ਨੂੰ ਕਰਾਂਗੇ। ਬਸ। ਲਓ ਜੀ, ਸਾਰਾ ਸਮਾਨ ਆ ਗਿਆ ਇੱਥੇ ਆਪਣਾ।
ਇਹ ਹੋ ਗਏ ਜੀ ਆਪਣੇ 1 2 3 4 ਖਾਨੇ ਕਿਰਾਂ ਪੰਜਵਾਂ ਬਈ ਹੋ ਪਿਆ ਹੱਥ ਸਾਡਾ
3 4 ਤੇ ਪੰਜਵਾਂ ਉਹ ਜਿਹੜਾ ਉਹ ਅੰਦਰ ਉਹ ਸਾਹਮਣੇ ਲੱਗਿਆ ਪਿਆ, ਜਾਲ 'ਚ ਲੱਗਿਆ ਪਿਆ।
ਅੰਦਰ ਹੈ ਜਿਹੜਾ 5 2x2 ਦੇ ਮੈਟ ਲਾਉਣੇ ਆ ਦਮਣੀ ਨੇ, ਜਿਹੜਾ ਬਚਿਆ ਉਹ ਜਿਹੜਾ ਘਰੇ ਪਿੰਜਰਾ ਪਿਆ ਆਪਣਾ ਸ਼ਾਇਦ ਉਹਦੇ ਚ ਲੱਗੇ ਜੇ ਲੱਗ ਜੇ।
ਹਾਂ, ਬਚੂ ਥੋੜਾ ਮੋਟਾ ਪੀਸ ਬਚਣਗੇ ਟੋਟਿਆਂ 'ਚ।
ਹਾਂ, ਤੇ ਛਤਰੀਆਂ ਦਾ ਕੰਮ ਵੱਡਾ ਬਈ, ਛਤਰੀਆਂ ਘੱਟੋ ਘੱਟ 6 ਛਤਰੀਆਂ ਤੇ ਸਿਉਣਾ ਕਰਨਾ ਬਹੁਤ ਔਖਾ ਹੈ। ਅੱਜ ਅੱਜ ਆਹ ਲਾਵਾਂਗੇ, ਕੱਲ ਨੂੰ ਸਾਰੀਆਂ ਛਤਰੀਆਂ ਤੇ ਨਵੇਂ ਕੱਪੜੇ, ਠੀਕ ਹੈ?
ਹਾਂ ਹਾਂ,
ਐ ਪੂਰੇ ਸਵਾਦ ਨਾਲ ਦਿਖਾਵਾਂਗੇ ਤੁਹਾਨੂੰ ਡੱਕ ਕੇ ਸਮਾਨ ਕੇ।
ਠੀਕ ਹੈ। ਐਂ ਪੂਰੇ ਕਰ ਕਰਕੇ ਵੀ ਕਿਵੇਂ ਲੱਗਦਾ ਹੈ।
ਹਾਂਜੀ, ਓਕੇ ਕਰ ਦੋ ਜੀ।
ਠੀਕ ਹੈ ਜੀ, ਕਰੀਏ ਸਟਾਰਟ ਕੰਮ ਫਿਰ ਨਾ। ਲੈ ਵੀ ਕਟਰ ਲੈ ਕੇ ਚੱਲਦੇ ਆ, ਜਿਹੜਾ ਆਪਾਂ ਮੈਟ ਕੱਟਣਾ, ਕਟਰ ਹੈ ਨਹੀਂ ਜੀ ਆਪਾਂ ਨੂੰ, ਇਹ ਕੈਂਚੀ ਕੰਮ ਨਹੀਂ ਕਰਨੀ ਹੁੰਦੀ ਹਨਾ। ਤੇ ਇਸ ਕਰਕੇ ਕਟਰ ਹੀ ਲਿਆਉਣੇ ਸਪੈਸ਼ਲ ਆਪਾਂ ਉਹਦੇ ਵਾਸਤੇ,
ਦੁਕਾਨ ਤੋਂ ਸਪੈਸ਼ਲ ਲੈ ਕੇ ਆਉਣੇ।
ਸਪੈਸ਼ਲ ਕਟਰ ਹੀ ਲੈ ਕੇ ਆਉਣੇ ਆ ਬਈ।
ਓ ਮਾਈ
ਲਓ ਜੀ, ਲੈ ਲਿਆ ਕਟਰ ਕੁਟਰ ਫਿਰ, ਤੇ ਸਮਾਨ ਵੀ ਹੈ।
ਦਸਾਂ ਦਾ ਕਟਰ ਲੈ ਗਏ, ਦਸਾਂ ਦਾ ਕਟਰ ਲੈਣ ਤੇ ਆ 60 ਰੁਪਈਆਂ ਦਾ ਲਫਾਫਾ ਉਹੀ ਭਰ ਲਿਆਂਦਾ ਨਾਲ ਅਸੀਂ।
ਹਾਂ ਹਾਂ, ਆ ਕੁਰਕਰੇ ਕਰਕਰੇ ਸਟਿੰਗਾਂ ਸਟੂੰਗਾਂ ਦੇ ਲਟਰਾਂ ਪਟਰਾਂ ਚਿਪਸਾਂ।
ਇੰਨਾ ਕੁ ਤਾਂ ਜੀ ਚੱਲਦਾ ਹੀ ਆ ਫਿਰ ਤਾਂ ਇੰਨਾ ਦਾ
ਚੱਲ ਫਿਰ ਮਰਨਾ ਤਾਂ ਨਹੀਂ, ਕੋਈ ਕਰਦੇ ਆ ਖਾ ਵੀ ਸਕਦੇ ਆ।
ਜਾਵਾਂ ਜੀ ਸਿੰਘ ਪੀ ਕੇ ਹੋਰ ਸੈੱਟ ਹੋ ਜਾਂਦਾ ਕੰਮ।
ਹਾਂ ਹਾਂ, ਲਓ ਬਾਬਿਓ, ਤੇ ਹੁਣ ਕਰਦੇ ਕੰਮ ਸਟਾਰਟ। ਤੇ ਰੰਗ ਰੁੰਗ ਲਾ ਕੇ ਨੇ ਕਬੂਤਰੀਆਂ ਦੇ, ਇਹਨਾਂ ਦੇ ਲੇਟ ਹੋ ਗਏ ਸੀ, ਤੇ ਹੁਣ ਅੰਦਰ ਚੱਕ ਲਈਏ ਮੈਟ ਮੂਟ ਤੇ ਸਮਾਨ ਚੱਕ ਲਿਆ ਮੈਂ ਸਾਰਾ ਮੈਂ, ਤੇ ਫਿਰ ਕਰਦੇ ਕੰਮ ਸਟਾਰਟ ਆਪਣਾ ਨਾ। ਲੈ ਬਈ ਕਰ ਗਏ ਮਿਹਨਤੀ ਮੁੰਦੀ ਚਾਚਾ ਜੀ,
ਕਰ ਲੈਨੇ ਆ।
ਆਇਓ ਜੀ ਆਇਓ, ਮਿਹਨਤੀ ਕਰ ਗਈ ਫਿਰ।
ਮੈਨੂੰ ਤਾਂ ਕਿਹੜੀਆਂ ਮਿਹਨਤ ਕਰਾਉਂਦਾ, ਤੂੰ ਹੀ ਕਰੇਗਾ, ਠੀਕ ਹੈ?
ਲੈ ਕਰ ਦਿੰਦੇ ਮਿਹਨਤੀ ਦਾ ਕੀ ਹੈ।
ਤੇ ਕਰ ਲਾ ਮਿਹਨਤੀ ਆਪਦੇ ਹਿਸਾਬ ਤੇ ਦੀ, ਤੇ ਉਸ ਹਿਸਾਬ ਤੇ ਵੱਢ ਲਈ ਜਿਵੇਂ ਲੋਟ ਲੱਗਦਾ ਤੈਨੂੰ।
ਓਕੇ ਜੀ, ਓਕੇ ਓਕੇ, ਠੀਕ ਹੈ ਜੀ। ਲਓ ਬਾਬਿਓ, ਮਿਹਨਤੀ ਕਰ ਲਈ ਸਹੀ, 2x2 ਆ। ਤੇ ਹੁਣ ਜਿਹੜੀ ਆਪਣੀ ਆ ਇੱਥੇ ਟਰਾਲੀ ਚਾਦਰ ਪਈ ਹੈ, ਇਹ ਇੱਥੇ ਰੱਖ ਕੇ ਕਰਾਂਗੇ ਕਟਿੰਗ, ਠੀਕ ਹੈ ਪੈ ਇਹਦੀ। ਤੇ 2x2 ਦੇ ਹੀ ਸਾਰੇ ਤਿੰਨ ਉਹ ਵਾਲੇ ਜਿਹੜੇ ਆਪਣੀ ਡੋਲੀ ਵਾਲੇ ਸਾਹਮਣੇ ਵਾਲੇ 2x2 ਦੇ ਆ ਗਏ, ਤੇ ਉਹ ਕੱਟ ਕੇ ਮੈਂ ਇੱਕ ਵੇਹਣਾ ਤੇ ਫਿੱਟ ਕਰਕੇ ਵੇਖੂਗਾ ਕਿਵੇਂ ਸੈਟਿੰਗ ਆਉਂਦੀ ਇਹਦੀ, ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਲਓ ਬਾਬਿਓ, ਤੇ ਨਿਸ਼ਾਨੀਆਂ ਲਾ ਲਈਆਂ 2x2 ਦੀ ਆ ਡੱਬਾ ਬਣਿਆ ਤੁਹਾਡੇ ਸਾਹਮਣੇ ਬਾਕਸ, ਠੀਕ ਹੈ। ਫੀਤੇ ਫੂਤੇ ਨਾਲ ਮਿਣ ਕੇ ਵਧੀਆ ਤੈਨੂੰ ਕੱਟ ਕੇ ਹੁਣ ਪਾ ਕੇ ਵੇਹਣਾ, ਠੀਕ ਹੈ ਆਪਾਂ ਕਰਾਂ, ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਲਓ ਬਾਬਿਓ, ਤੇ ਪੀਸ ਆਪਾਂ ਕੱਟ ਕਰ ਲਿਆ ਤੁਹਾਡੇ ਸਾਹਮਣੇ ਆ। ਤੈਨੂੰ ਆਪਾਂ ਨੂੰ ਰੱਬ ਸੁੱਖ ਰੱਖੇ, ਵਧੀਆ ਚੰਗੀ ਤਰ੍ਹਾਂ ਨਾਲ ਪੈ ਜੇ। ਤੈਨੂੰ ਆਪਾਂ ਹੁਣ ਵਿੱਚ ਪਾ ਕੇ ਵੇਹਣੇ ਆ ਇੱਕ ਮਿੰਟ, ਹੋ ਸਕਿਆ ਉਹਨੂੰ ਮੈਂ ਕੈਮਰਾ ਤਾਂ ਧਰ ਦੇਣਾ ਇੱਥੇ ਮੈਂ, ਤੇ ਮੇਰੇ ਹਿਸਾਬ ਨਾਲ ਸਹੀ ਦਿੰਦਾ ਹੋਊਗਾ ਨਾ। ਤੇ ਤੁਹਾਨੂੰ ਵਧੀਆ ਕਰਕੇ ਦਿਖਾ ਦਈਏ ਵਿੱਚ ਪਾ ਕੇ ਇਹਦੇ, ਬਸ ਸਹੀ ਪੈ ਜੇ ਯਾਰ ਬਈ, ਘਾਟ ਵਾਧ ਨਾ ਰਹਿ ਜੇ ਕਿਤੇ ਹਨਾ। ਤੇ ਇੱਕ ਮਿੰਟ ਵੇਖੀ ਚਲੋ ਬਾਬਿਓ, ਵਿੱਚ ਮੈਂ ਤਾਂ ਥੋੜਾ ਬੋਲੀ ਜਾਂਦਾ ਗਾ, ਪਰ ਇਹ ਗਾਣੇ ਗੁਣੇ ਚੱਲੀ ਜਾਂਦੇ, ਠੀਕ ਆ। ਤੇ ਗਾਣਿਆਂ ਕਾਰਨ ਵੀ ਕਾਪੀਰਾਈਟ ਨਾ ਆ ਜੇ।
ਇੱਕ ਮਿੰਟ ਰੁਕ ਜਾਓ, ਥੋੜਾ ਸਾਈਡਾਂ ਕਿਰਾ ਮੈਂ ਸੈੱਟ ਕਰ ਲਾਂ ਤੇ ਤੁਹਾਨੂੰ ਮੈਂ ਦਿਖਾ ਦਿੰਦਾ ਫਿਰ, ਠੀਕ ਆ ਮੈਂ। ਲਓ ਬਾਬਿਓ, ਬਹੁਤ ਵਧੀਆ ਕੰਮ ਹੋਇਆ ਹੈ, ਵਧੀਆ ਕਟਿੰਗ ਹੋਈ ਹੈਗੀ। ਕੋਈ ਜ਼ਿਆਦਾ ਸਾਹਮਣੇ ਵੇਖੋ, ਸਾਹਮਣੇ ਸੈੱਟ ਹੈ। ਜਿਹੜਾ ਸਾਡੇ ਆਹ ਥੋੜੀ ਕੰਨੀ ਤਾਂ ਚੜੀ ਪਈ ਹੈ, ਤੁਸੀਂ ਵੇਖ ਸਕਦੇ ਨਾ, ਇਹ ਥੋੜੀ ਜਾਲੀ ਲੱਗਣ 'ਚ ਹੀ ਥੋੜੀ ਪ੍ਰੋਬਲਮ ਹੈ। ਜਾਲੀ ਆ ਚੁੰਡ ਚੋਂ ਨਾ, ਇਸ ਚੁੰਡ ਚੋਂ ਇਹ ਜਾਲੀ ਉੱਚੀ ਆ ਆਪਣੀ, ਵੀ ਲਾਉਣ 'ਚ ਫਰਕ ਪਿਆ ਉਹਦੇ। ਤੇ ਬਾਕੀ ਸਾਰਾ ਸੈੱਟ ਤੁਸੀਂ ਵੇਖ ਸਕਦੇ ਹੋ, ਵਧੀਆ ਕਲੀਅਰ, ਇਹ ਚੈੱਕ ਕਰ ਲਓ ਨਾ, ਹੱਲੇ ਟਾਈਟ ਹੋਇਆ ਪਿਆ ਪੂਰਾ ਵਧੀਆ। ਤੇ ਹੁਣ ਆਹ ਰਹਿ ਗਿਆ ਆਪਣੇ ਕੋਲੇ ਤਿੰਨ ਤੇ ਚੌਥਾ ਉਹ ਜਿੱਥੇ ਕਬੂਤਰੀਆਂ ਬੈਠੀਆਂ, ਠੀਕ ਆ। ਤੇ ਦਵਾ ਦਵਾ ਇਹਨਾਂ ਨੂੰ ਕੱਟ ਕੇ ਤੁਹਾਨੂੰ ਦਿਖਾਉਣੇ ਫਿਰ ਆਪਾਂ। ਲਓ ਬਾਬੇ, ਇਹ 'ਚ ਵੀ ਪਾ ਕੇ ਵੇਖ ਲਿਆ ਮੈਂ, ਸਾਰੇ ਸਾਈਜ਼ ਇੱਕੋ ਜਿਹੀ ਹੈ, ਕੋਈ ਮਾੜਾ ਮਾੜਾ ਮੋਟਾ ਹੀ ਫਰਕ ਆ, ਜ਼ਿਆਦਾ ਫਰਕ ਨਹੀਂ ਹੈ, ਠੀਕ ਹੈ ਇਹਨਾਂ ਦਾ। ਤੇ ਬਸ ਦਵਾ ਦੋ ਇਹਦੇ ਕੱਟ ਲਏਗੇ, ਠੀਕ ਹੈ, ਮਿਣ ਕੇ ਦੁਬਾਰੇ ਤੁਹਾਨੂੰ ਦਿਖਾਉਣੇ ਫਿਰ ਆਪਾਂ। ਕਿਵੇਂ ਲੱਗਿਆ?
ਸਿਰਾ ਬਈ।
ਸੈੱਟ ਲੱਗ ਰਿਹਾ ਕੰਮ ਜਮਾ?
ਮੈਂ ਕਿਹਾ ਜਮਾ ਨਜ਼ਰ ਨਾ ਲੱਗ ਜੇ।
ਅੱਛਾ।
ਤੇ ਕੰਮ ਸਿਰਾ ਹੀ ਹੈ।
ਸਹੀ ਲੱਗ ਰਿਹਾ ਜਮਾ?
ਮੈਂ ਕਿਹਾ ਯਾਰ ਐਡਾ ਸਿਰਾ ਨਾ ਬਸ ਵੀ ਐਂ ਜੀ ਕਰੀ ਜਾਂਦਾ ਵੀ ਛੇਤੀ ਛੇਤੀ ਪਾ ਕੇ ਕਬੂਤਰਾਂ ਨੂੰ ਤੇ ਬਦਾਮ ਖਵਾ ਕੇ।
ਬਦਾਮ ਖਵਾਉਣ ਲਿਆ ਪਹਿਲੇ।
ਹਾਂ, ਬਸ।
ਬਸ ਆਹੀ ਰਹਿ ਗਿਆ।
ਕਬੂਤਰ ਜਦੋਂ ਲੱਗ ਗਏ ਨਾ, ਕੱਢ ਲਏ ਬਾਹਰ ਆਪਾਂ, ਉਦੋਂ ਬਾਅਦ ਮਨ ਸੈੱਟ ਹੋ ਜਾਊਗਾ ਜਮਾ।
ਠੀਕ।
ਉਦੋਂ ਬਾਅਦ ਸੈੱਟ ਹੋ ਜੂ ਸਾਰਾ ਕੰਮ।
ਠੀਕ ਹੈ ਜੀ, ਓਕੇ।
ਆਹ ਕੰਮ ਕਰ।
ਲਓ ਬਾਬਿਓ, ਤੇ ਆਪਣੀ ਡੋਲੀ ਹੋ ਗਈ ਕੰਪਲੀਟ, ਤੇ ਕਰ ਲਓ ਚੈੱਕ ਚੰਗੀ ਤਰ੍ਹਾਂ ਨਾਲ, ਠੀਕ ਆ। ਇਹ ਆ ਦੂਜਾ ਖਾਨਾ ਤੇ ਆ ਹੁਣ ਤੀਜਾ ਆਪਣੀ ਫਿਕਸ ਕਰਕੇ ਟਾਈਮ ਹੈ ਜੀ। ਬਸ ਇੱਕ ਆਹ ਰਹਿ ਗਿਆ ਤੇ ਇੱਕ ਰਹਿ ਗਿਆ ਉਹ ਇੱਥੇ ਕਬੂਤਰੀਆਂ ਬੈਠੀਆਂ ਤੇ ਤਿੰਨ ਕਬੂਤਰੀਆਂ ਬੈਠੀਆਂ ਬਾਹਰ ਆਪਣੀਆਂ। ਤੇ ਦਵਾ ਦਵ ਇਹਦੀ ਮਿਣਤੀ ਕਰਕੇ ਫੀਤਾ ਚੱਕ ਲਈਏ ਆਪਾਂ। ਤੇ ਇੰਨਾ ਕੁ ਕਾਣ ਸੀਗਾ ਉਹ ਚ, ਇੰਨੀ ਵੱਧਰੀ ਸਾਈਡ ਤੇ ਰਹਿ ਗਈ। ਤੇ ਹੁਣ ਇਹ ਦਵਾ ਦਵਾ ਇਹਦੀ ਮਿਣਤੀ ਕਰ ਲਈਏ ਵਿੱਚੋਂ ਆਪਾਂ, ਤੇ ਫਿਰ ਇਹਦਾ ਪੀਸ ਕੱਟ ਕੇ ਵੀ ਲਾਉਣੇ ਆ, ਠੀਕ ਆ ਆਪਾਂ। ਲਓ ਬਾਬਿਓ, ਇਹਦੀ ਵੀ ਮਿਣਤੀ ਕਰ ਲਈ ਆਪਾਂ, ਠੀਕ ਆ। ਤੇ ਨਿਸ਼ਾਨੀਆਂ ਨਿਸ਼ੂਨੀਆਂ ਲਾ ਲਈਆਂ ਸਾਰੀਆਂ ਆਪਣੀਆਂ, ਤੇ ਕਟਿੰਗ ਕਰਕੇ ਇਹਦੀ ਤੇ ਇਹ 'ਚ ਵੀ ਪਾਈਏ ਆਪਾਂ ਨੂੰ। ਲਓ ਬਾਬਿਓ, ਤੇ ਇਹ ਵੀ ਕਟਿੰਗ ਕਰ ਲੈਣੀ ਇਹਦੀ ਆਪਾਂ। ਇਹ ਆਪਣੀ ਜਿਹੜੀ ਨਵੀਆਂ ਡੋਲੀਆਂ ਲਿਆਏ ਸੀ, ਉਹਨਾਂ ਦਾ ਕੰਮ ਕੰਪਲੀਟ ਹੈ। ਬਸ ਇੱਕ ਰਹਿ ਗਿਆ ਲਾਉਣ ਵਾਲਾ ਆਪਣਾ, ਉਹ ਸਾਹਮਣੇ ਤੁਹਾਡੇ ਉਹ ਪਿਆ ਜਾਲ, ਤੇ ਬਾਕੀ ਸਮਾਨ ਆਪਣਾ ਵਧੂਗਾ ਹੀ, ਇਹ ਲਗਭਗ ਇਹ ਬਹੁਤ ਵਧੂਗਾ, ਹਨਾ। ਤੇ ਇਹ ਸੈਟਿੰਗ ਕਰ ਦਈਏ ਇਹਦੀ, ਤੇ ਤੁਹਾਨੂੰ ਦਿਖਾਉਣੇ ਫਿਰ, ਠੀਕ ਆ। ਲਓ ਬਾਬਿਓ, ਇਹ ਵੀ ਸਾਹ ਵੇਖ ਲਓ, ਕਿਵੇਂ ਲੱਗਾ ਤੁਹਾਨੂੰ ਦੱਸਿਓ ਕਮੈਂਟਾਂ 'ਚ ਜ਼ਰੂਰ ਚੰਗਾ, ਵੀ ਇਹ ਕਿਵੇਂ ਕੰਮ ਵਧੀਆ ਕਰ ਰਿਹਾ ਮੈਂ ਕਿ ਵੀ ਠੀਕ ਠਾਕ ਹੀ ਆ, ਠੀਕ ਆ। ਤੇ ਆਹ ਕੰਮ ਵੀ ਕੰਪਲੀਟ ਤੁਸੀਂ ਵੇਖ ਸਕਦੇ, ਦੂਰੋਂ ਵੀ ਚੈੱਕ ਕਰ ਲਓ ਤੇ ਵੇਖ ਲਓ ਤੇ ਚੈੱਕ ਕਰ ਲਓ, ਬਹੁਤ ਵਧੀਆ ਚੰਗੀ ਤਰ੍ਹਾਂ ਲੱਗਿਆ ਇਹ ਚੀਜ਼ਾਂ, ਹਨਾ। ਨਜ਼ਾਰਾ ਆਉਂਦਾ ਚੀਜ਼ ਕਰਕੇ ਵੀ। ਇਹ ਹੁਣ ਆਪਣੇ ਚਾਰ ਹੋਏ ਕੰਪਲੀਟ, ਤੇ ਉਹ ਕਬੂਤਰੀਆਂ ਵਾਲਾ ਜਿਹੜਾ ਉਹ ਸਾਹਮਣੇ ਹੈਗਾ, ਹਨਾ, ਤੇ ਉਹਦੀ ਮਿਣਤੀ ਕਰ ਲਈ ਆਪਾਂ ਤੇ ਉਹਦੀ ਵੀ ਕਟਿੰਗ ਕਰ ਦਈਏ, ਹਨਾ, ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ।
ਲਓ ਬਾਬਿਓ, ਇਹ ਵੀ ਕੱਟ ਲਿਆ ਆਪਣੇ ਅੰਦਰਲੀਆਂ ਕਬੂਤਰੀਆਂ ਵਾਲਾ, ਜਿਹੜਾ ਉਹ ਸਾਹਮਣੇ ਕਬੂਤਰੀਆਂ ਬੈਠੀਆਂ, ਜਿਹੜਾ ਛਤਰੀ ਵਾਲਾ ਜਾਲ ਹੁੰਦਾ ਆਪਣਾ, ਉਹਦੀ ਕਟਿੰਗ ਕਰ ਲਈ ਤੇ ਲਗਭਗ ਕੰਮ ਸਾਰਾ ਕੰਪਲੀਟ ਆਪਣਾ। ਜਿਹੜਾ ਆਹ ਬਚ ਗਿਆ, ਤੁਹਾਨੂੰ ਮੈਂ ਦੱਸਦਾ ਇਹਦਾ ਕਰਨਾ ਕੀ, ਠੀਕ ਆ। ਆਪਾਂ ਪਹਿਲਾਂ ਇਹਨੂੰ ਫਿੱਟ ਕਰਕੇ ਵੇਖ ਲਿਓ ਜਣਾ, ਤੁਹਾਨੂੰ ਦਿਖਾਉਣੇ ਫਿਰ। ਲਓ ਬਾਬਿਓ, ਇਕੱਲੀ ਆਹ ਰਹਿ ਗਈ ਬਾਹਰ, ਠੀਕ ਆ। ਦੋਨੇ ਉਹ ਅੰਦਰ ਜਾ ਵੜੀਆਂ, ਇਹਦਾ ਨਹੀਂ ਪਤਾ ਜਾਊ ਕਿ ਨਾ ਜਾਊ ਭੈਣ ਦੀ। ਚਲੋ ਆਪਾਂ ਇਹਨੂੰ ਪਿੰਜਰਾ ਥੱਲੇ ਲਾ ਲਈਏ ਆਪਣਾ, ਠੀਕ ਆ। ਤੇ ਵੇਹਣੇ ਕਰਕੇ ਇਹਨੂੰ ਤੇ ਤੁਹਾਨੂੰ ਦਿਖਾਉਣੇ ਆ ਫਿਰ। ਲਓ ਬਾਬਿਓ, ਤੇ ਕਬੂਤਰੀ ਉਹ ਵੀ ਅੰਦਰ ਕਰਤੀ ਮੈਂ। ਤੇ ਹੁਣ ਚੱਕਰ ਯਾਰ ਆਹ ਵਿੱਚ ਮੈਂ ਲਾ ਨਹੀਂ ਸਕਦਾ, ਕਿਉਂ ਵਿੱਚ ਬਿੱਠਾਂ ਬੁੱਠਾਂ ਥੋੜ੍ਹੀਆਂ ਸੱਜਰੀਆਂ ਨਵੀਆਂ ਵੱਜੀਆਂ ਪਈਆਂ ਤੇ ਵਿੱਚ ਲਿਬੜੀ ਜਾਊ ਨਹੀਂ ਇਹਦੇ। ਤੇ ਇਹਨੂੰ ਆਪਾਂ ਖੋਲ੍ਹ ਕੇ ਹੁਣ ਉੱਤੇ ਊਂ ਹੀ ਧਰ ਕੇ ਵੇਖ ਲੈਂਦੇ ਆਪਾਂ, ਸਾਈਜ਼ ਤਾਂ ਪਤਾ ਲੱਗ ਹੀ ਜਾਊ ਆਪਾਂ ਨੂੰ। ਤੇ ਬਾਕੀ ਆਪਣਾ ਸਾਈਜ਼ ਗਲਤ ਹੋ ਹੀ ਨਹੀਂ ਸਕਦਾ, ਠੀਕ ਹੈ। ਇੱਕ ਮਿੰਟ ਰੁਕ ਜਾਓ, ਸੈਟਿੰਗ ਕਰ ਲਈਏ ਇਹਦੀ। ਬਾ ਵੇਖੀ ਚੱਲੋ ਫਿਰ ਬਣਦਾ ਕੀ ਹੈਗਾ। ਇਹ ਉਧਰੋਂ ਖਿੱਚ ਥੋੜ੍ਹਾ ਜਿਹਾ। ਲਓ ਜੀ, ਐਨ ਪੂਰਾ ਪੂਰਾ ਹੈ, ਪੂਰਾ ਪੂਰਾ ਹੀ ਕੱਟਿਆ, ਕਿਉਂਕਿ ਇੱਧਰ ਵੱਧ ਹੈ ਤੇ ਇੱਧਰ ਨੂੰ ਥੋੜ੍ਹਾ ਖਿੱਚਿਆ ਜਾਊ ਇੱਧਰ ਨੂੰ। ਲਓ ਬਾਬੂ, ਇਹ ਵੀ ਸੈੱਟ ਆ ਹੁਣ, ਠੀਕ ਆ। ਚੈੱਕ ਕਰ ਲਓ, ਕਿਸੇ ਪਾਸੇ ਬਾਹਰ ਨੀਗਾ ਤੇ ਵਧੀਆ ਪੂਰਾ ਪੂਰਾ। ਵਿੱਚ ਮੈਂ ਤਾਂ ਨੀ ਲਾਉਂਦਾ ਕਿਉਂ ਬਿੱਠਾਂ ਵੱਜੀਆਂ ਪਈਆਂ ਤੇ, ਠੀਕ ਆ, ਤੇ ਲਿਬੜ ਜਾਊਗਾ। ਤੇ ਹੁਣ ਵੇਖਣਾ ਵੀ ਚੱਲਦੇ ਆ ਘਰੇ ਤੇ ਨਹਾ ਨੂਹ ਲਈਏ ਚੱਲ ਕੇ, ਤੇ ਨਹਾ ਨੂਹ ਕੇ ਫੇਰ ਆਵਾਂਗੇ ਤੇ ਹੋ ਸਕੇ ਆਪਣੇ ਪਿੰਜਰੇ ਦੀ ਸਾਫ਼ ਸਫਾਈ ਵੀ ਕਰ ਦਾਂਗੇ। ਤੇ ਕੱਲ੍ਹ ਵਾਲੀ ਵੀਡੀਓ 'ਚ ਆਪਣੇ ਮੰਨ ਲਾ ਛਤਰੀ ਛੁਤਰੀਆਂ ਲਾਵਾਂਗੇ ਕੱਪੜਾ ਆਪਾਂ, ਠੀਕ ਆ, ਸਾਰੀਆਂ ਦੇ ਜਾਂ ਦੋਵਾਂ ਤੇ ਪੱਕਾ ਲਾਉਣਾ ਹੀ ਲਾਉਣਾ। ਉਹ ਜਿਹੜੀ ਉਹ ਪਈਆਂ ਆਪਣੀ ਨਵੀਆਂ ਲਿਆਂਦੀਆਂ ਆਪਾਂ, ਇਹ ਉਹ ਜਿਹੜੀ ਖੜ੍ਹ ਜਾ ਹੁਣ ਬਾਹਰ ਪਈਆਂ ਤੇ ਉਧਰ ਪਈਆਂ ਦੀਂਹਦੀਆਂ ਨਹੀਂ, ਬਲਰ ਹੋਈ ਜਾਂਦਾ ਗਾ। ਤੇ ਉਹ 'ਚ ਤਾਂ ਲਾਉਣਾ ਹੀ ਲਾਉਣਾ। ਤੇ ਬਾਕੀ ਫਿਰ ਚੱਲਦੇ ਆਂ ਘਰੇ ਹੁਣ, ਕੇਰਾਂ ਮਾੜਾ ਮੋਟਾ ਸਮਾਨ ਸਮੂਨ ਸਾਂਭ ਚੱਲੀਏ ਤੇ ਲੌਕ ਲਾ ਚੱਲੀਏ ਤੇ ਤੁਹਾਨੂੰ ਦਿਖਾਉਣੇ ਆ ਫਿਰ ਚੱਲ ਕੇ ਆਪਾਂ, ਠੀਕ ਆ। ਲਓ ਬਾਬਿਓ, ਤੇ ਜਿਹੜਾ ਆਪਣਾ ਆਹ ਬਚ ਗਿਆ ਮੈਟ ਹਨਾ, ਇਹ ਮੈਟ ਲਾਵਾਂ ਜਿਹੜਾ ਆਪਣੇ ਘਰੇ ਪਿੰਜਰਾ ਨਹੀਂ ਪਿਆ ਉਧਰ ਮਨਪ੍ਰੀਤ ਕੇ ਦੂਜੇ ਘਰੇ ਪਿਆ, ਜਿੱਥੋਂ ਆਪਾਂ ਉਹ ਡੋਲੀਆਂ ਡਾਲੀਆਂ ਚੱਕ ਕੇ ਲਿਆਏ, ਉੱਥੇ ਪਿੰਜਰਾ ਕੋਲੇ ਪਿਆ ਨਹੀਂ ਸੀਗਾ। ਉਹਨੂੰ ਵਧੀਆ ਚੰਗੀ ਤਰ੍ਹਾਂ ਸਾਫ਼ ਸੂਫ ਕਰਕੇ, ਠੀਕ ਆ, ਤੇ ਉਹਦੇ ਵਿੱਚ ਮੈਟ ਬਹੁਤ ਬਚ ਗਿਆ ਸਾਨੂੰ ਵਾਸਤੇ, ਸਾਨੂੰ ਭਲਾ ਹੀ ਥੋੜ੍ਹਾ ਬਚੂਗਾ, ਪਰ ਹੁਣ ਬਹੁਤ ਬਚ ਗਿਆ। ਆ ਇੰਨਾ ਆ ਪਿਆ ਤੇ ਇੱਧਰ ਆ ਪੀਸ ਪਿਆ ਇੰਨਾ ਹਨਾ ਲੰਮਾ 6 ਫੁੱਟ, ਤੇ ਵਧੀਆ ਉਹਦੇ ਵਿੱਚ ਆ ਜੂਗਾ ਇਹ, ਤੇ ਉਹ 'ਚ ਫਿੱਟ ਕਰ ਦਾਂਗੇ ਉਹ। ਪਰ ਹਜੇ ਸਾਫ਼ ਸੂਫ ਕਰਨ ਵਾਲਾ ਹੈਗਾ, ਚੱਕਰ ਆ ਹੈਗਾ। ਤੇ ਹੁਣ ਕੇਰਾਂ ਚੱਲਦੇ ਆਂ ਘਰੇ ਆਪਾਂ, ਨਹਾ ਨੂਹ ਲਈਏ ਚੱਲ ਕੇ, ਚਾਹ ਪਾਣੀ ਪੀਆਈਏ। ਤੇ ਮਨਪ੍ਰੀਤ ਗਿਆ ਖੇਤ, ਠੀਕ ਹੈ, ਤੇ ਫਿਰ ਆ ਕੇ ਦੁਬਾਰੇ ਕਰਦੇ ਆਂ ਕੰਟੀਨਿਊ ਕੋਈ ਕੰਮ ਆਪਦਾ। ਤੇ ਚਲੋ ਫਿਰ ਚੱਲਦੇ ਆਂ ਘਰੇ। ਲਓ ਬਾਬਿਓ, ਤੇ ਆ ਕੇ ਨਹਾ ਨੂਹ ਕੇ ਫਰੈਸ਼ ਹੋ ਕੇ ਤੇ ਬਾਕੀ ਕੰਮ ਕੰਪਲੀਟ ਹੀ ਸਾਰਾ। ਤੇ ਮਤਲਬ ਮਨਪ੍ਰੀਤ ਵੀ ਆ ਗਿਆ ਖੇਤੋਂ, ਚਲਾ ਕੇ ਵੇਖ ਲੂਗਾ ਕਿਵੇਂ ਕੁਝ ਹੋਇਆ ਕੰਮ, ਕਿਵੇਂ ਨਹੀਂ ਹੋਇਆ, ਵੀ ਸਹੀ ਹੋਇਆ ਕਿ ਨਹੀਂ ਹੋਇਆ ਨਾ। ਚਲੋ ਹੁਣੀ ਆਇਆ ਜੇ, ਤੇ ਚਲੋ ਫਿਰ ਵੇਖਦੇ ਆ, ਕੋਈ ਨਹੀਂ ਹੋਰ ਕੰਮ ਧੰਦਾ।
ਚਲੋ
ਚੱਲ ਵੀ। ਲਓ ਬਾਬਿਓ, ਬਾਕੀ ਸਾਰਾ ਦੇ ਆਪਾਂ ਕੱਪੜਾ ਪਾਤਾ ਤੇ ਹੁਣ ਆ ਇਹ ਚ ਮਨਪ੍ਰੀਤ ਕਹਿੰਦਾ ਵੀ ਇਹ ਚ ਵੀ ਪਾ ਦੇ ਸਾਰੇ ਚ। ਬਾਕੀ ਆਪਾਂ ਕੰਮ ਚੱਲੀ ਜਾਂਦਾ ਆਪਣਾ, ਇੰਨਾ ਕੁ ਸ਼ੇਪ ਦੇਤਾ ਇਹਦਾ ਤੇ ਬਾਕੀ ਇੰਨਾ ਕੁ ਸਾਨੂੰ ਰਹਿ ਕੱਟ ਕੇ ਤੇ ਫਿਰ ਕਰਦੇ ਆ ਫਿਕਸ ਚ ਤੇ ਦਿਖਾਉਣੇ ਤੁਹਾਨੂੰ ਫਿਰ। ਲਓ ਜੀ, ਕਰੋ ਚੈੱਕ, ਥੋੜਾ ਜਿਹਾ ਆਹ ਸਾਨੂੰ ਰਹਿ ਗਿਆ, ਥੋੜਾ ਘਾਟ ਗਿਆ ਸੀ ਤੇ ਵੀ ਲਾਉਣੇ ਆ। ਤੇ ਬਾਕੀ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬਹੁਤ ਵਧੀਆ ਬਣ ਗਿਆ। ਵੇਖ ਲਓ, ਬਾਹਰ ਕਲੀਅਰ ਕਰ ਦਈਏ ਤੇ ਫਿਰ ਤੁਹਾਨੂੰ ਦਿਖਾਉਣੇ ਵੀ। ਲਾ ਚਾਚਾ ਜੀ, ਇਹ ਵੀ ਕਰਤਾ ਕਲੀਅਰ ਤੁਹਾਡਾ?
ਹਾਂਜੀ, ਇਹ ਵੀ ਬਣਾਦਾ ਵਧਗਾ।
ਓਕੇ ਰਿਪੋਰਟ ਜਮਾ ਜੀ। ਦਿਖਾਈ ਮਾੜਾ ਵਿੱਚੋਂ ਇਹਨੂੰ।
ਜਮਾਂ ਹੀ ਓਕੇ ਹੋ ਗਈ ਹੈ।
ਦਿਖਾਈ, ਖੋਲੀ ਬਾਰੀ ਦੀ।
ਲੈ ਬਾਰੀ ਖੋਲ ਲੈਨੇ ਆ।
ਸਾਹ ਜਗਾੜ ਲਾਉਣਾ ਪਿਆ ਥੋੜਾ ਜਿਹਾ, ਘਾਟ ਵਾਦਾ
ਇਹ ਥੋੜਾ ਜਿਹਾ ਉਹ ਨਿੱਕੀ ਹੋ ਗਈ, ਚਲੋ ਹੁਣ ਸਾਨੂੰ ਆਏ ਸੀ।
ਉਹ ਬਸ ਦੂਜੇ ਪਿੰਜਰੇ ਮਾਰੇ ਕਰਨਾ ਪਿਆ ਆਪਾਂ ਨੂੰ ਜੇ ਵਾਧੂ ਹੁੰਦਾ।
ਹਾਂ, ਦੂਜੇ ਪਿੰਜਰੇ 'ਚ ਫਿੱਟ ਆਊਗਾ ਵਧਗਾ, ਉਹਦੇ ਕਰਕੇ।
ਹਾਂ, ਉਹ ਵੀ ਇਹਨੇ ਸਾਫ ਸੂਫ ਕਰਦੇ ਆ।
ਉਹ ਵੀ ਚੱਕ ਲਿਆਉਣੇ ਇੱਧਰ, ਚੱਲਦੇ ਆ।
ਚੱਲ
ਉਹ ਆ ਕੀ ਕਰਤਾ ਹੈਂ ਓਏ?
ਲੈ ਕੇ ਆਉਂਦੇ ਆ ਪਿੰਜਰਾ ਉਧਰ, ਇਹਦੇ ਵੀ ਰਿਪੇਅਰ ਉਹੀ ਕਰਨੀ ਹੈ।
ਅੱਛਾ,
ਮੈਟ ਮੂਟੇ 'ਚ ਵੀ ਉਹੀ ਕੁਝ ਲਾਵਾਂਗੇ, ਧੋ ਧਾ ਕੇ ਵਧੀਆ ਬਣਾ ਕੇ ਇਹਨੂੰ।
ਇਹਦੇ 'ਚ ਵੀ ਠੀਕ ਆ।
ਹਾਂ, ਇਹ 'ਚ ਵੀ ਉਹੀ ਕਰਨਾ ਪ੍ਰੋਜੈਕਟ, ਕਿਉਂਕਿ ਮੈਟ ਵੱਧ ਗਿਆ ਆਪਣੇ ਕੋਲੇ ਫਿਰ।
ਲੈ ਬਈ, ਚੱਕ ਤਾਂ ਮੁੰਡਿਆਂ ਨੇ ਪਿੰਜਰਾ ਵੀ ਬਈ, ਹੈ ਕਰਤੀਆਂ ਕਮਾਲਾਂ। ਠੀਕ ਹੈ ਕਿ ਨਹੀਂ? ਲਈ ਜਾਂਦੇ ਹੈਗੇ। ਇਹਦੇ ਤਾਂ ਰਿਪੇਅਰ ਵਾਹ ਯਾਰ, ਸਾਫ ਸੂਫ ਕਰਨ ਵਾਲਾ ਯਾਰ ਹੈ।
ਕੱਢਣੀਆਂ ਪੈਣੀਆਂ, ਫੱਟੀਆਂ ਫੁੱਟੀਆਂ ਕੱਢਾਂਗੇ ਨਾ,
ਫੱਟੀਆਂ ਫੁੱਟੀਆਂ ਕੱਢ ਕੇ ਸਾਫ ਸੂਫ ਸਾਰਾ ਕਰਨਾ ਪਊ ਨਾ।
ਬਾਹਲਾ ਕੰਮ ਵੱਡਾ ਹੈ, ਵੱਡਾ ਪ੍ਰੋਜੈਕਟ ਅੰਦਰੋਂ।
ਵੱਡਾ ਪ੍ਰੋਜੈਕਟ ਹੈ ਇਹ ਤੇਰਾ, ਇਕੱਠੇ ਤੇਰਾ 20 ਮਿੰਟਾਂ ਦਾ ਕੰਮ ਹੈ, ਅੱਧੇ ਘੰਟੇ ਦਾ।
ਹਾਂ ਹੈਗਾ, ਇੰਨਾ ਕੁ ਤਾਂ ਹੈਗਾ ਹੈਗਾ।
ਇਹਦੇ ਤੇ ਮੈਟ ਪਾਵੇਂਗਾ ਯਾਰ?
ਮੈਟ ਜੀ, ਮੈਟ ਪਾਵਾਂਗੇ, ਮੈਟ ਪਾਵਾਂਗੇ,
ਮੈਟ ਪਾਵੇਂਗਾ ਬੋਰਿੰਗ ਵਾਲਾ ਜਾਂ ਵੀ ਨਿਬੇੜਦਾ?
ਸਭ ਨਵੇੜ ਦੇਣਾ। ਮੈਟ ਦੇਣਾ, ਮੈਟ ਲਿਆਂਦਾ ਪਿਆ ਵਾਧੂ ਆਪਣੇ ਕੋਲੇ।
ਠੀਕ ਹੈ, ਠੀਕ ਹੈ। ਲੈ ਵੀ ਲੈ ਇੱਧਰ ਮੁੰਡੇ ਪਿੰਜਰਾ ਵੀ।
ਨਹੀਂ ਠੀਕ ਇਹ ਤਾਂ ਵੱਧ
ਲਓ ਜੀ, ਲਿਆਂਦਾ, ਧਰ ਲਿਆ ਪੱਕੇ ਥਾਂ ਤੇ। ਕਹਿੰਦੇ ਮੁੰਡਿਆਂ ਨੇ ਔਲੀ ਕਿਤਨੇ ਆਓ ਚੱਕ। ਨਹੀਂ, ਬਾਹਲਾ ਹੈਵੀ ਹੈ ਪਿੰਜਰਾ ਤਾਂ ਯਾਰ ਦਾ ਹੈ, ਹੈਵੀ ਵਾਲਾ ਕੰਮ ਹੈ।
ਨਹੀਂ, ਪਰ ਆਹ ਐਂਗਲਾਂ ਦੀਆਂ ਥੋੜੀਆਂ ਹੈਵੀ ਵੱਧ ਹੈਗੀਆਂ। ਲਓ ਬਾਬਿਓ, ਤੇ ਆਹ ਸਮਾਨ ਸਾਂਭਦੀ ਅੰਦਰ ਆਪਾਂ ਨਹਾਉਣ ਵਾਲੇ ਚ। ਆਈ ਮੁੰਡਾ ਸਮਾਨ ਦਾ ਸਾਰਾ ਰੱਖੀਏ ਆਪਾਂ, ਇਹ ਆਹ ਤਾਂ ਬਾਹਰ ਰੱਖ ਲਾਂਗੇ ਨਾ। ਚੱਲ ਇਹਨੂੰ ਚੱਕ ਕਰਾਂ ਬਾਬੇ, ਅੰਦਰ ਰੱਖ ਲਈਏ, ਤੁਹਾਨੂੰ ਫੇਰ ਦਿਖਾਉਣਗੇ।
ਹੌਲੀ ਹੈ।
ਲਓ ਜੀ, ਧਰ ਦਈਏ ਸਮਾਨ ਸਾਰਾ ਇੱਧਰ। ਆਪਣਾ ਨਵਾਂ ਰੂਮ ਖੋਲਿਆ ਅੱਜ। ਲੰਘਦਾ ਅੰਦਰ ਇਹ ਲੈ ਸੈੱਟ ਹੈ ਜੀ।
ਲਓ।
ਲੈ ਪਰੇ ਮੁੰਡਾ, ਤੂੰ ਆਪਣੀ ਉਹ ਅੰਦਰ ਆਜੂ ਟੋਲੀ ਆਪਣੀ ਯਾਰ। ਉਹ ਬਿਆ ਸਮਾਨ ਅੰਦਰ ਧਰਤਾ, ਉਹ ਵੇਹਣੇ ਜੇ ਅੰਦਰ ਆ ਗਈ ਠੀਕ ਹੈ, ਤੇ ਨਹੀਂ ਫਿਰ ਬਸ ਗੂੰਗੇ ਨੂੰ ਫੈਂ ਹੀ ਹੈ ਫਿਰ। ਲਓ ਬਾਬਿਓ, ਤੇ ਹਨੇਰਾ ਹੋ ਗਿਆ, ਚੱਲ ਪਏ ਘਰ ਨੂੰ ਹੁਣ। ਚੱਲ ਕੇ ਵੇਹਣੇ ਆ ਕਬੂਤਰਾਂ ਕਬਾਤਰਾਂ ਨੂੰ। ਵੈਸੇ ਤੇ ਰੇੜੇ ਨੇ ਦਾਣੇ ਖਵਾ ਦਿੱਤੇ ਹੁੰਦੇ ਆ, ਬਾਹਰ ਬੂਰ ਕੱਢ ਲੈਂਦਾ ਆਪ ਹੀ ਉਹ। ਤੇ ਚਲੋ ਚੱਲ ਕੇ ਵੇਹਣੇ, ਪਾਣੀ ਪੂਣੀ ਪਾ ਦਿੰਦੇ ਸੱਜਰਾ ਉਹਨਾਂ ਨੂੰ। ਅੱਗੇ ਵੀਡੀਓ ਵੂਡੀਓ ਤਿੰਨ ਚਾਰ ਦਿਨ ਬਣਾਈ ਨਹੀਂ ਹਨਾ, ਦਾਣਾ ਪਾਣੀ ਪਾ ਆਉਂਦੇ ਸੀਗੇ। ਚਲੋ ਫਿਰ ਘਰੇ ਚੱਲੀਏ ਕਰਾਂ। ਲਓ ਜੀ ਆ ਗਏ, ਤੇ ਇਹਨਾਂ ਦਾ ਇਕੱਲਾ ਪਾਣੀ ਬਦਲ ਦਈਏ ਤੇ ਥੋੜ੍ਹੇ ਥੋੜ੍ਹੇ ਮੋਟੇ ਦਾਣੇ ਪਾ ਦਈਏ ਇਹਨਾਂ ਨੂੰ। ਇੱਕ ਮਿੰਟ, ਬੱਚਿਆਂ ਨੂੰ ਦਰਸ਼ਨ ਕਰਾਈਏ ਕਿ ਤੜਕੇ ਕਰਾ ਦਈਏ। ਪਾਣੀ ਚੇਂਜ ਕਰ ਦਈਏ, ਠੀਕ ਆ ਵੀ, ਧੋ ਕੇ ਇਹਨਾਂ ਦਾ ਤੇ ਨਾਲ ਦਾਣੇ ਦੂਣੇ ਪਾ ਦਾਂਗੇ। ਖੜ ਜਾ, ਦਾਣੇ ਟਰੇ ਵੀ ਕੱਢ ਲਈਏ ਬਾਹਰ। ਦਾਣੇ ਤਾਂ ਪਾ ਹੀ ਦਿੰਦੇ, ਇਕੱਲਾ ਬਾਹਰ ਪਾ ਦਿੰਦੇ ਇਹਨੂੰ। ਵਿੱਚ ਸਰੋਂ ਹੈਗੀ, ਕਣਕ ਨਹੀਂ ਖਾਂਦੇ ਵੀ ਜਮਾਂ ਵੀ ਇਹ।
ਆਜੋ, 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 ਆਜੋ। ਲਓ ਬਾਬਿਓ, ਕੇਰਾਂ ਧੋ ਲਈਏ, ਤੁਹਾਨੂੰ ਫੇਰ ਦਿਖਾਉਣੇ ਆ ਭਾਂਡਾ। ਲਓ ਜੀ, ਪਾਣੀ ਪਾ ਲਿਆ ਇਹਨਾਂ ਨੇ ਸੱਜਰਾ ਸਾਫ ਸੁਥਰਾ। ਆਜੋ, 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 ਆਜੋ। ਕੈਸਾ ਹੈ ਮੋਟੇ? ਜਗਸੀਰ ਨੂੰ ਕੁੱਕੜਾਂ ਅੱਗੇ ਪਾ ਜਾਂਦੇ ਨੇ। ਦਿਖਾ ਦਈਏ ਬੱਚਿਆਂ ਨੂੰ, ਮਾੜੀ ਨਿਗਾਹ ਮਾਰਾ ਦਈਏ ਬੱਚੇ ਦੇ। ਲੈ ਲਓ, ਕਰ ਲਓ ਚੈੱਕ ਜੀ। ਤੇ ਇੱਧਰਲੇ ਮਤਲਬ ਉੱਤੇ ਬੈਠੇ। ਕੀ ਕਰਨਾ? ਉਹ ਬੈਠੇ ਦੂਜੇ ਬੱਚੇ, ਉਹ ਬੈਠੇ। ਚਲੋ ਬਾਬਿਓ, ਕਰ ਦਈਏ ਵੀਡੀਓ ਦੀ ਐਂਡਿੰਗ ਆਪਾਂ। ਅੱਜ ਵਾਲੀ ਵੀਡੀਓ ਮੈਨੂੰ ਲੱਗਦਾ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਦੱਬ ਕੇ, ਠੀਕ ਆ? ਤੇ ਇਦੋਂ ਵੀ ਵਧੀਆ ਲਿਆਵਾਂਗੇ ਵੀਡੀਓ ਆਉਣ ਵਾਲੇ ਟਾਈਮ 'ਚ। ਤੇ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਤੇ ਲਵ you, bye bye, ਰੱਬ ਰਾਖਾ।